ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਤਸਵੀਰਾਂ ਜੋ ਸਾਹ ਸੁਕਾਉਣ ਵਾਲੀਆਂ ਨੇ, ਤਸਵੀਰਾਂ ਜੋ ਡਰਾਉਣ ਵਾਲੀਆਂ ਨੇ, ਤਸਵੀਰਾਂ ਜਿਸ ਨੂੰ ਵੇਖ ਕੇ ਇੱਕ ਵਾਰ ਰੂਹ ਜ਼ਰੂਰ ਕੰਬ ਜਾਵੇਗੀ, ਕਿਉਂਕਿ ਰਾਤ ਦੇ ਸਮੇਂ ਤੇਂਦੂਆ ਇੱਕ ਘਰ ਦੇ ਵਿੱਚ ਵੜ ਜਾਂਦਾ ਹੈ ਤੇ ਸਾਹ ਸੁਕਾ ਦਿੰਦਾ ਹੈ। ਰਾਤ ਦਾ ਸਨਾਟਾ ਹੁੰਦਾ ਹੈ ਤੇ ਗਲੀ ਦੇ ਵਿੱਚ ਤੇਂਦੂਆ ਆ ਜਾਂਦਾ ਹੈ। ਇੰਨਾ ਹੀ ਨਹੀਂ, ਜਦੋਂ ਕੁੱਤੇ ਭੌਂਕਣਾ ਸ਼ੁਰੂ ਕਰਦੇ ਹਨ ਤਾਂ ਤੇਂਦੂਆ ਛਲਾਂਗ ਲਗਾ ਕੇ ਦੀਵਾਰ ਉੱਤੇ ਚੜ ਜਾਂਦਾ ਹੈ ਤੇ ਦੀਵਾਰ ਲੰਘ ਕੇ ਘਰ ਦੇ ਵਿੱਚ ਵੜ ਜਾਂਦਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ। ਕਿਉਂਕਿ nangal ਦੇ ਕੇਸ਼ਵ ਨਗਰ ਦੇ ਵਿੱਚ ਇੱਕ ਵਾਰ ਫਿਰ ਤੇਂਦੂ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਹਨ ਤੇ ਇਸ ਵਾਰ ਲੋਕਾਂ ਦੇ ਵਿੱਚ ਦਹਿਸ਼ਤ ਪੂਰੀ ਤਰ੍ਹਾਂ ਬਰਕਰਾਰ ਹੈ। ਕੇਸ਼ਵ ਨਗਰ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਤੇਂਦੂ ਦੀਆਂ ਤਸਵੀਰਾਂ ਪਹਿਲੀ ਵਾਰ ਵਾਇਰਲ ਨਹੀਂ ਹੋਈਆਂ, ਇਸ ਤੋਂ ਪਹਿਲਾਂ ਵੀ ਕਈ ਵਾਰ ਤੇਂਦੂਆ ਕੇਸ਼ਵ ਨਗਰ ਦੇ ਵਿੱਚ ਵੇਖਿਆ ਜਾ ਚੁੱਕਿਆ ਹੈ ਤੇ ਵਿਭਾਗ ਵੱਲੋਂ ਖਾਨਾ ਪੂਰਤੀ ਦੇ ਨਾਮ ਉੱਤੇ ਪਿੰਜਰਾ ਵੀ ਲਗਾਇਆ ਹੋਇਆ ਹੈ, ਪਰ ਜੀਵ ਵਿਭਾਗ ਦੇ ਅਧਿਕਾਰੀ ਰਾਤ ਦੇ ਸਮੇਂ ਗਸ਼ਤ ਕਰਦੇ ਹੋਏ ਵਿਖਾਈ ਨਹੀਂ ਦਿੰਦੇ ਤੇ ਸਿਰਫ ਇੱਕ ਪਿੰਜਰਾ ਲਗਾ ਕੇ ਆਪਣੀ ਡਿਊਟੀ ਦੀ ਖਾਨਾ ਪੂਰਤੀ ਕਰ ਦਿੰਦੇ ਨੇ। ਵਿਭਾਗ ਦੇ ਅਧਿਕਾਰੀ ਪਿੰਜਰਾ ਲਗਾ ਕੇ ਆਪਣੇ ਘਰਾਂ ਦੇ ਵਿੱਚ ਆਰਾਮ ਦੀ ਨੀਂਦ ਸੋ ਜਾਂਦੇ ਨੇ ਤੇ ਕੇਸ਼ਵ ਨਗਰ ਦੇ ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਤੇਂਦੂਆ ਉਹਨਾਂ ਦੇ ਘਰਾਂ ਦੇ ਵਿੱਚ ਘੁੰਮਦਾ ਹੋਇਆ ਵਿਖਾਈ ਦਿੰਦਾ ਹੈ। ਸਥਾਨਕ ਵਸਨੀਕਾਂ ਦਾ ਕਹਿਣਾ ਹੈ ਕਿ ਸਭ ਤੋਂ ਜ਼ਿਆਦਾ ਮੁਸ਼ਕਿਲ ਛੋਟੇ ਬੱਚਿਆਂ ਲਈ ਅਤੇ ਬਜ਼ੁਰਗ ਲੋਕਾਂ ਦੇ ਲਈ ਹੋ ਚੁੱਕੀ ਹੈ। ਲੋਕਾਂ ਦਾ ਰਾਤ ਦੇ ਸਮੇਂ ਅਤੇ ਤੜਕੇ ਘਰ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ। ਇਸ ਤੇਂਦੂਏ ਨੂੰ ਪਕੜਨ ਦੇ ਲਈ ਵਿਭਾਗ ਨੂੰ ਪਿੰਜਰੇ ਤੋਂ ਇਲਾਵਾ ਹੋਰ ਵੀ ਐਫਰਟਸ ਕਰਨ ਦੀ ਜ਼ਰੂਰਤ ਹੈ। ਇੱਕ ਮਾਤਰ ਪਿੰਜਰੇ ਦੇ ਸਹਾਰੇ ਤੇਂਦੂਏ ਨੂੰ ਪਕੜਨ ਦੀ ਗੱਲ ਆਖਣਾ ਵਿਭਾਗ ਦੇ ਲਈ ਇੱਕ ਮਜ਼ਾਕ ਵਾਲੀ ਗੱਲ ਜ਼ਰੂਰ ਬਣ ਕੇ ਰਹਿ ਗਿਆ ਹੈ। ਜ਼ਰੂਰਤ ਹੈ ਵਿਭਾਗ ਨੂੰ ਰਾਤ ਦੇ ਸਮੇਂ ਗਸ਼ਤ ਪਹਿਰਾ ਲਗਾਉਣ ਦੀ ਤੇ ਤੇਂਦੂਏ ਨੂੰ ਪਕੜਨ ਦੇ ਲਈ ਇਸ ਤੋਂ ਇਲਾਵਾ ਹੋਰ ਉਚਿਤ ਕਦਮ ਉਠਾਉਣ ਦੀ, ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।